ਇਹ ਲੱਗੇ ਹੋਏ ਨੇ ਉਦੋਂ ਦੇ, ਇਹਨਾਂ ਨੂੰ ਬਸ ਇਹ ਹੈਗਾ ਕਿ ਕਿਸੇ ਤਰ੍ਹਾਂ ਇਹਨਾਂ ਦਾ ਮੂੰਹ ਬੰਦ ਕਰੀਏ। ਤੇ ਪੰਜਾਬ 'ਚ ਆਪ ਸਰਕਾਰ ਦੇ ਖਿਲਾਫ ਕੋਈ ਨਹੀਂ ਬੋਲਦਾ। ਜਿਹੜਾ ਬੋਲਦਾ ਹੈ ਉਹ ਮੂੰਹ ਚੁੱਪ ਕਰਾਉਣ ਲਈ, ਜਿਵੇਂ ਖਹਿਰਾ ਸਾਹਿਬ ਬੋਲਦੇ ਆ, ਉਹਨੂੰ ਉਹਨਾਂ ਨੂੰ ਕਿਸੇ ਤਰ੍ਹਾਂ ਚੁੱਪ ਕਰਾਈਏ। ਨਹੀਂ ਚੁੱਪ ਹੁੰਦੇ ਤਾਂ ਬੰਦ ਕਰੋ। ਚਲੋ, ਜੋ ਜਿਹੜਾ ਕਰਨਾ ਸੀ ਕਰ ਲਿਆ, ਤੇ ਹੁਣ ਲੱਭਣ, ਪ੍ਰੂਫ ਕਰਨ ਕੋਰਟ 'ਚ।
ਹਮ
ਪ੍ਰੂਫ ਤਾਂ ਕਰਨਾ ਪਊਗਾ ਕੋਰਟ 'ਚ ਕਿ ਤੁਹਾਨੂੰ ਸਾਡੇ ਖਿਲਾਫ ਕੀ ਲੱਭਿਆ। ਬੋਲਿਆ ਨਹੀਂ ਜਾਂਦਾ ਜਾਂਦਾ ਐ, ਜਿਵੇਂ ਉਹ ਪੰਜਾਬ ਲਈ ਬੋਲਦੇ ਸੀਗੇ, ਉਹ ਬੋਲ ਨਹੀਂ ਸਕਦੇ ਸੀ।
ਹਮ ਹਮ ਹਮ
ਜਿਵੇਂ ਬਾਕੀ ਬੈਠ ਕੇ ਚੁੱਪ ਕਰਕੇ, ਇਹਨਾਂ ਨੇ ਵੀ ਬੈਠੋ ਨਾ, ਐ ਫੜ ਕੇ ਰੱਖੋ ਤੇ ਫਿਰ ਜਦੋਂ ਬਾਹਰ ਨਿਕਲਦਾ ਹੈ ਫਿਰ ਕਿਵੇਂ ਆਉਂਦਾ, ਫਿਰ ਤੁਸੀਂ ਦੇਖਿਓ।
ਹਮ ਪਰ ਇਹ ਵੀ ਚਾਰਜ ਹੈਗਾ ਨਾ ਕਿ ਸੁਖਬੀਰ ਸੱਤਾ ਹੈ, ਪਿੰਡੀ ਹੈ, ਇਹਨਾਂ ਦੇ ਨਾਲ ਬਿਲਕੁਲ ਨਜ਼ਦੀਕੀ ਰਹੇ ਹੈ, ਕਲੋਜ਼ ਰਹੇ ਨੇ।
ਤੇ ਫਿਰ ਉਹਨਾਂ ਨੂੰ ਫੜ ਕੇ ਲਿਆਉਣ, ਫੜ ਕੇ ਲਿਆਉਣ ਤੇ ਪੁੱਛਣ
ਹਮ ਹਮ
ਜੇ ਜੇ ਉਹਨਾਂ ਨੂੰ ਲੱਗਦਾ ਹੈ ਸਾਨੂੰ। ਮੈਂ ਤਾਂ ਕਦੇ ਮਿਲੀ ਨਹੀਂ ਇਹਨਾਂ ਨੂੰ, ਮੈਂ ਉਹਨਾਂ ਦੀ ਵਾਈਫ ਹੈ, ਮੈਂ ਤਾਂ ਕਦੇ ਮਿਲੀ ਨਹੀਂ, ਮੈਂ ਤਾਂ ਦੇਖੇ ਨਹੀਂ ਕਦੇ।
ਹਮ ਹਮ ਮੈਮ, ਕੀ ਤੁਹਾਡੀ ਕੀ ਗੱਲ ਹੋਈ ਸੀਗੀ bikram majithia ਦੇ ਨਾਲ, ਐਂਡ ਐਂਡ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਜੇ ਜੇ ਪੂਰਾ ਮਾਮਲਾ ਵੈਂਡੇਟਾ ਦਾ ਹੈ?
ਦੇਖੋ, ਇਸ ਕੁਝ ਹੈ ਹੀ ਨਹੀਂ। ਇਹ ਲੱਗੇ ਹੋਏ ਨੇ ਉਦੋਂ ਦੇ, ਇਹਨਾਂ ਨੂੰ ਬਸ ਇਹ ਹੈਗਾ ਕਿ ਕਿਸੇ ਤਰ੍ਹਾਂ ਇਹਨਾਂ ਦਾ ਮੂੰਹ ਬੰਦ ਕਰੀਏ। ਤੇ ਪੰਜਾਬ 'ਚ ਆਪ ਸਰਕਾਰ ਦੇ ਖਿਲਾਫ ਕੋਈ ਨਹੀਂ ਬੋਲਦਾ। ਜਿਹੜਾ ਬੋਲਦਾ ਹੈ ਉਹ ਮੂੰਹ ਚੁੱਪ ਕਰਾਉਣ ਲਈ, ਜਿਵੇਂ ਖਹਿਰਾ ਸਾਹਿਬ ਬੋਲਦੇ ਆ, ਉਹਨੂੰ ਉਹਨਾਂ ਨੂੰ ਕਿਸੇ ਤਰ੍ਹਾਂ ਚੁੱਪ ਕਰਾਈਏ। ਨਹੀਂ ਚੁੱਪ ਹੁੰਦੇ ਤਾਂ ਬੰਦ ਕਰੋ ਇਹਨਾਂ ਨੂੰ। ਤੇ ਜਿਹੜਾ ਇਹਨਾਂ ਨੇ ਕਰਨਾ ਹੈ ਕਰ ਲੈਣ, ਸਾਨੂੰ ਤਾਂ ਪਤਾ ਸੀ ਇਹ ਕਰਨਗੇ ਇੱਕ ਦਿਨ, ਇਸ ਤਰ੍ਹਾਂ ਹੀ ਕਰਨਗੇ।
ਹਮ ਉਹ ਟਵੀਟ ਵੀ ਕਰ ਰਹੇ ਸੀਗੇ।
ਤੇ ਹਾਂਜੀ, ਤੇ ਚਲੋ, ਜੋ ਜਿਹੜਾ ਕਰਨਾ ਸੀ ਕਰ ਲਿਆ, ਤੇ ਹੁਣ ਲੱਭਣ, ਪ੍ਰੂਫ ਕਰਨ ਕੋਰਟ 'ਚ।
ਹਮ
ਪ੍ਰੂਫ ਤਾਂ ਕਰਨਾ ਪਊਗਾ ਕੋਰਟ 'ਚ ਕਿ ਤੁਹਾਨੂੰ ਸਾਡੇ ਖਿਲਾਫ ਕੀ ਲੱਭਿਆ। ਸਾਨੂੰ ਸਾਡੇ ਸਾਡੇ ਕੋਲ ਕੁਝ ਲੁਕਾਉਣ ਲਈ ਹੈ ਨਹੀਂ। ਜੇ ਹੁੰਦਾ ਤਾਂ ਸਾਡੇ ਕੋਲ ਬਿਕਰਮ ਤੋਂ ਬੋਲਿਆ ਨਹੀਂ ਜਾਂਦਾ ਜਾਂਦਾ ਐ, ਜਿਵੇਂ ਉਹ ਪੰਜਾਬ ਲਈ ਬੋਲਦੇ ਸੀਗੇ, ਉਹ ਬੋਲ ਨਹੀਂ ਸਕਦੇ ਸੀ।
ਹਮ ਹਮ ਹਮ
ਜਿਵੇਂ ਬਾਕੀ ਬੈਠ ਕੇ ਚੁੱਪ ਕਰਕੇ, ਇਹਨਾਂ ਨੇ ਵੀ ਬੈਠ ਜਾਣਾ ਸੀ, ਪਰ ਕੁਝ ਹੈ ਹੀ ਨਹੀਂ।
ਹਮ ਪਰ ਇਹ ਤੇਰ ਰਹਿਣਗੇ ਕਿਉਂਕਿ ਸੁਖਪਾਲ ਖਹਿਰਾ ਦੇ ਉੱਤੇ ਕੇਸ ਹੋਇਆ ਸੀ ਤੇ ਉਹਦੇ ਬਾਅਦ ਉਹਨਾਂ ਦੇ ਇੰਨਾ ਵੋਕਲ ਨਹੀਂ ਸੀਗੇ, ਤੇ ਹੁਣ ਜਦੋਂ ਉਹ ਬਾਹਰ ਆਣਗੇ, ਜਦੋਂ ਬੇਲ ਹੋਈ ਹੈ, ਕਿਉਂਕਿ ਇੱਕ ਕੇਸ 'ਚ ਤਾਂ ਬੇਲ ਹੋ ਗਈ ਹੈ।
ਹਾਂਜੀ, ਤੁਸੀਂ ਸ਼ੇਰ ਨੂੰ ਨਾ ਐ ਫੜ ਕੇ ਰੱਖੋ ਤੇ ਫਿਰ ਜਦੋਂ ਬਾਹਰ ਨਿਕਲਦਾ ਹੈ ਫਿਰ ਕਿਵੇਂ ਆਉਂਦਾ, ਫਿਰ ਤੁਸੀਂ ਦੇਖਿਓ।
ਹਮ ਬਟ ਇਸ ਮੁਸਕਾਨ ਦੇ ਪਿੱਛੇ ਕੁਝ ਦਰਦ ਹੈਗਾ?
ਹਾਂਜੀ, ਦਰਦ ਤਾਂ ਹੈ ਹੀ, ਕਿਉਂਕਿ ਜਿਹੜਾ ਦਰਦ ਤੁਸੀਂ ਮੇਰੇ ਬੱਚਿਆਂ ਨੂੰ ਦਿੱਤਾ ਹੈ ਉਹ ਦਰਦ ਮੇਰੇ ਅੰਦਰ ਹੈ, ਕਿਉਂਕਿ ਬੱਚਿਆਂ ਦਾ ਦਰਦ ਸਭ ਤੋਂ ਜ਼ਿਆਦਾ ਹੁੰਦਾ ਹੈ।
ਹਮ
ਤੇ ਤੁਸੀਂ ਚਲੋ, ਦਰਦ ਤਾਂ ਹੈ, ਤੇ ਤੁਸੀਂ ਜਿਹੜਾ ਸਾਡੇ ਨਾਲ ਕੀਤਾ ਹੈ ਪਰ ਮੈਨੂੰ ਮੈਂ ਮੈਂ ਇਹ ਨਹੀਂ ਸੋਚਦੀ ਕਿ ਤੁਸੀਂ ਆਓਗੇ ਫਿਰ ਤੁਹਾਡੇ ਨਾਲ ਕੀ ਹੋਊਗਾ, ਸਾਡੀ ਵਾਰੀ ਆਊਗੀ ਨਹੀਂ। ਉੱਪਰ ਰੱਬ ਹੈ, ਰੱਬ ਸਾਰਾ ਦੇਖਦਾ ਹੈ, ਆਪ ਸਭ ਠੀਕ ਕਰੂਗਾ। ਸਾਨੂੰ ਉਸ ਤੇ ਵਿਸ਼ਵਾਸ ਹੈ ਤੇ ਸਭ ਠੀਕ ਹੋਊਗਾ।
ਬਟ ਤੁਸੀਂ ਕਹਿ ਰਹੇ ਹੋ ਕਿ he is paying a price for being vocal,
ਹਾਂਜੀ,
ਹੈ ਨਾ? ਪਰਸੈਪਸ਼ਨ ਤੁਹਾਨੂੰ ਲੱਗਦਾ ਕਿ ਉਹ ਅਸਰ ਪਊਗਾ? ਕਿਉਂਕਿ you know ਇਹ ਪੁਰਾਣਾ ਕੇਸ ਚੱਲ ਰਿਹਾ ਡਰੱਗਸ ਵਾਲਾ। ਇੱਕ ਹੋ ਗਿਆ ਲੀਗਲ ਕੇਸ, ਇੱਕ ਹੋ ਗਿਆ ਪਰਸੈਪਸ਼ਨ ਬੈਟਲ। ਹੁਣ ਇਲੈਕਸ਼ਨਸ ਫਿਰ ਤੋਂ ਆਉਣ ਵਾਲੀਆਂ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮੁਸ਼ਕਿਲਾਂ ਪਹਿਲਾਂ ਨਾਲੋਂ ਹੀ ਕਾਫੀ ਜ਼ਿਆਦਾ ਨੇ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਤੁਸੀਂ ਲੱਗਦਾ ਕਿ you know Akali Dal ਦੇ will rise from the ashes ਹੈ?
ਡਰੱਗਸ ਵਾਲਾ ਕੇਸ ਤਾਂ ਇਹਨਾਂ ਨੇ ਆਪ ਖਤਮ ਕਰਤਾ, ਹੈ ਹੀ ਨਹੀਂ ਕੁਝ। ਜਦ ਜਦ ਲੱਭਿਆ ਹੀ ਨਹੀਂ ਕੁਝ। ਜੇ ਕੁਝ ਸੀਗਾ ਡਰੱਗਸ ਵਾਲੇ ਕੇਸ 'ਚ ਤਾਂ ਫਿਰ ਚਲਾਨ ਪੇਸ਼ ਕਰਦੇ, ਚਾਰਜ ਸ਼ੀਟ ਕਰਦੇ, ਕੁਝ ਕੀਤਾ ਹੀ ਨਹੀਂ।
ਪਰ ਇਹ ਇਹ ਨੇ ਇਹ ਬਿੱਟੂ ਔਲਖ ਨੇ ਜਾਂ ਤਲਬੀਰ ਗਿੱਲ ਨੇ, ਚਟੋਪਾਧਿਆਇ ਨੇ, ਇਹ ਸਾਰੇ ਹੁਣ ਬਿਆਨ ਦੇ ਰਹੇ ਹੈ। ਤੁਹਾਨੂੰ ਨਹੀਂ ਲੱਗਦਾ ਕਿ you know ਨਏ ਨਏ ਤੱਥ ਆ ਰਹੇ ਨੇ?
ਇਹਨੇ ਇਹ ਪਹਿਲਾਂ ਬਿਆਨ ਦੇ ਚੁੱਕੇ ਨੇ ਸਾਰੇ, ਇਹਨਾਂ ਦੇ ਬਿਆਨ ਹਾਈ ਕੋਰਟ ਹਾਈ ਕੋਰਟ 'ਚ ਦਰਜ ਹੋ ਚੁੱਕੇ ਨੇ ਸਾਰੇ।
ਹਮ
ਤੁਸੀਂ ਇਹਨਾਂ ਜੇ ਤੁਸੀਂ ਆਹ ਪੜੋਗੇ ਇਹਨਾਂ ਦੀ ਬੇਲ ਜਿਹੜਾ ਇਹਨਾਂ ਦਾ ਸੀਗਾ ਸਟੇਟਮੈਂਟ, ਸਾਰਾ ਕੁਝ ਇਸ 'ਚ ਹੈਗਾ। ਜਿਹੜੇ ਜੱਜ ਸਾਹਿਬ ਸੀਗੇ ਸਾਰੇ ਪੜ੍ਹ ਕੇ ਇਹਨਾਂ ਨੇ, ਕੁਝ ਨਹੀਂ ਹੈ ਇਹਨਾਂ ਦੇ ਬਿਆਨਾਂ 'ਚ, ਕੁਝ ਨਹੀਂ ਹੈ।
ਕੁਛ ਨਹੀਂ ਹੈ।
ਉਹਨਾਂ ਨੇ ਕਿਹਾ ਸੀ ਕਿ ਬੋਨੀ ਅਜਨਾਲਾ ਨੇ ਬਿਆਨ ਦਿੱਤੇ ਸੀ ਸਿਕਿਉਰਿਟੀ ਲਈ।
ਹਮ
ਉਹ ਕਹਿ ਚੁੱਕੇ ਨੇ ਆਪਣੀ ਫਾਈਂਡਿੰਗ ਚ ਕਿ we have found nothing against Bikram Majithia, he is not guilty of any of the charges.
hmm ਹਮ
ਇਹ ਉਹਨਾਂ ਦੀ ਹੈਗੀ।
ਬਟ ਇਹ ਵੀ ਚਾਰਜ ਹੈਗਾ ਨਾ ਕਿ ਸਤਬੀਰ ਸੱਤਾ ਹੈ, ਪਿੰਡੀ ਹੈ, ਇਹਨਾਂ ਦੇ ਨਾਲ ਬਿਲਕੁਲ ਨਜ਼ਦੀਕੀ ਰਹੇ ਹੈ, ਕਲੋਜ਼ ਰਹੇ ਨੇ।
ਤੇ ਫਿਰ ਉਹਨਾਂ ਨੂੰ ਫੜ ਕੇ ਲਿਆਉਣ, ਫੜ ਕੇ ਲਿਆਉਣ ਤੇ ਪੁੱਛਣ
ਹਮ ਹਮ
ਜੇ ਜੇ ਉਹਨਾਂ ਨੂੰ ਲੱਗਦਾ ਹੈ ਸਾਨੂੰ। ਮੈਂ ਤਾਂ ਕਦੇ ਮਿਲੀ ਨਹੀਂ ਇਹਨਾਂ ਨੂੰ, ਮੈਂ ਉਹਨਾਂ ਦੀ ਵਾਈਫ ਹੈ, ਮੈਂ ਤਾਂ ਕਦੇ ਮਿਲੀ ਨਹੀਂ, ਮੈਂ ਤਾਂ ਦੇਖੇ ਨਹੀਂ ਕਦੇ
ਹਮ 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 ਬਟ ਜਿਸ ਤਰ੍ਹਾਂ ਉਹਨਾਂ ਦਾ ਅਰੈਸਟ ਹੋਇਆ, ਆਫੀਸ਼ੀਅਲ ਘਰ 'ਚ ਸਰਚਸ ਹੋਏ ਨੇ, ਵਿਜੀਲੈਂਸ ਦੀ ਰੇਡ ਪਈ ਨੇ, ਤੁਸੀਂ ਲੱਗਦਾ ਕਿ ਇਹ ਇੰਪੈਕਟ ਪਿਆ ਹੈ ਤੁਹਾਨੂੰ, ਫੈਮਿਲੀ ਨੂੰ? ਐਂਡ ਇੱਕ ਆਖਰੀ ਸਵਾਲ ਇਹ ਹੈ ਕਿ ਕਿੰਨਾ ਇੰਪੈਕਟ ਹੋਇਆ ਹੈ? ਤੁਸੀਂ ਵਰਿਡ ਹੋ ਉਹਨਾਂ ਦੀ ਸਿਕਿਉਰਿਟੀ ਜੇਲ੍ਹ 'ਚ, ਜਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਮੌਕ ਕੀਤਾ ਹਾਊਸ ਵਿੱਚ?
ਜੀ। ਮੈਂ ਮੈਂ ਵਰਿਡ ਨਹੀਂ ਹੈ ਕਿਉਂਕਿ ਇਹ ਇੱਕ ਪਾਸੇ ਕਹਿੰਦੇ ਨੇ ਕਿ ਜਿਹੜੇ ਜਿਹੜਾ ਜਿਹੜਾ ਸੱਚ ਬੋਲਦੇ ਨੇ ਨਾ, ਉਹਨਾਂ ਤੇ ਕੇਸ ਹੁੰਦੇ ਨੇ। ਇਹ ਉਹ ਇਹਨਾਂ ਨੇ ਆਪ ਕਿਹਾ ਸੀਗਾ ਤੇ ਸੱਚ ਉਹੀ ਇਹ ਕਰ ਰਹੇ ਨੇ, ਜਿਹੜਾ ਸੱਚ ਬੋਲਦੇ ਨੇ ਉਹਨਾਂ ਤੇ ਕੇਸ ਕਰਤਾ। ਤੇ ਦੋ ਚੀਜ਼ਾਂ ਤਾਂ ਹੋ ਨਹੀਂ ਸਕਦੀਆਂ। ਤੁਸੀਂ ਇੱਕ ਇੱਕ ਪਾਸੇ ਕਹਿ ਰਹੇ ਹੋ ਕਿ ਤੁਸੀਂ ਡਰੱਗ ਚ ਫੜਿਆ ਹੈ, ਦੂਜੇ ਪਾਸੇ ਤੁਸੀਂ ਡੀਏ ਦਾ ਕਰ ਰਹੇ ਹੋ। ਗੱਲ ਤਾਂ ਇਹੀ ਹੈ ਕਿ ਜਿਹੜਾ ਸੱਚ ਬੋਲਦਾ ਤੁਸੀਂ ਉਹਨੂੰ ਫੜ ਲਿਆ। ਤੇ ਸਾਨੂੰ ਕੋਈ ਮਤਲਬ ਸਾਨੂੰ ਕੋਈ ਫਿਕਰ ਨਹੀਂ, ਸਾਨੂੰ ਪਤਾ ਹੈ, ਸਾਨੂੰ ਰੱਬ ਤੇ ਵਿਸ਼ਵਾਸ ਹੈ ਤੇ
ਐਂਡ ਸਪੋਰਟ ਮਿਲ ਰਿਹਾ ਅਕਾਲੀ ਦਲ ਦਾ ਸਭ ਦਾ?
ਪੂਰਾ ਸਾਨੂੰ ਮਜੀਠੇ 'ਚ ਪੂਰਾ ਸਪੋਰਟ ਹੈ। ਦੋ ਹਜ਼ਾਰ ਸੱਤ ਤੋਂ ਅਸੀਂ ਉੱਥੇ ਸੇਵਾ ਕੀਤੀ ਹੈ ਤੇ ਲੋਕ ਸਾਡੇ ਨਾਲ, ਉਹ ਸਾਡਾ ਪਰਿਵਾਰ ਹੈ, ਹਲਕਾ ਨਹੀਂ ਹੈ, ਸਾਡਾ ਪਰਿਵਾਰ ਹੈ।
ਔਰ ਅਸਲੀ ਪਰਿਵਾਰ, ਬਾਦਲ ਪਰਿਵਾਰ।
ਬਿਲਕੁਲ ਪੂਰਾ
ਔਰ ਓਪੋਨੈਂਟਸ ਨੂੰ ਕੁਝ ਬੋਲਣਾ ਚਾਹੁੰਦੇ ਹੋ, ਉਹ ਵੀ ਸਪੋਰਟ ਹੈ।
ਪੂਰਾ ਨਾਲ ਹੈ। ਮੈਂ ਤਾਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇਹ ਜਿਹੇ ਮੌਕੇ ਸਾਰੇ ਸਾਡੇ ਨਾਲ ਖੜੇ ਨੇ ਤੇ ਸਾਡੇ ਸਪੋਰਟ ਸਪੋਰਟ ਚ ਨਿਕਲੇ ਨੇ, ਸੱਚ ਦੇ ਸਪੋਰਟ ਚ ਨਿਕਲੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗਨੀਵ ਕੌਰ ਜੋ ਕਿ ਗੱਲ ਕਰ ਰਹੇ ਸੀ ਸਾਡੇ ਨਾਲ, ਕੈਮਰਾ ਪਰਸਨ ਅਮਨ ਦੇ ਨਾਲ ਕਮਲਜੀਤ ਸਿੰਘ।
ਇਹ ਲੱਗੇ ਹੋਏ ਨੇ ਉਧਰ ਦੇ, ਇਹਨਾਂ ਨੂੰ ਬਸ ਇਹ ਹੈਗਾ ਕਿ ਕਿਸੇ ਤਰ੍ਹਾਂ ਇਹਨਾਂ ਦਾ ਮੂੰਹ ਬੰਦ ਕਰੀਏ। ਤੇ ਪੰਜਾਬ 'ਚ ਆਪ ਸਰਕਾਰ ਦੇ ਖਿਲਾਫ ਕੋਈ ਨਹੀਂ ਬੋਲਦਾ। ਜਿਹੜਾ ਬੋਲਦਾ ਹੈ ਉਹ ਮੂੰਹ ਚੁੱਪ ਕਰਾਉਣ ਲਈ, ਜਿਵੇਂ ਖਹਿਰਾ ਸਾਹਿਬ ਬੋਲਦੇ ਆ, ਉਹਨੂੰ ਉਹਨਾਂ ਨੂੰ ਕਿਸੇ ਤਰ੍ਹਾਂ ਚੁੱਪ ਕਰਾਈਏ। ਨਹੀਂ ਚੁੱਪ ਹੁੰਦੇ ਤਾਂ ਬੰਦ ਕਰੋ। ਚਲੋ, ਜੋ ਜਿਹੜਾ ਕਰਨਾ ਸੀ ਕਰ ਲਿਆ ਤੇ ਹੁਣ ਲੱਭਣ, ਪ੍ਰੂਫ ਕਰਨ ਕੋਰਟ 'ਚ।
ਹਮ
ਪ੍ਰੂਫ ਤਾਂ ਕਰਨਾ ਪਊਗਾ ਕੋਰਟ 'ਚ ਕਿ ਤੁਹਾਨੂੰ ਸਾਡੇ ਖਿਲਾਫ ਕੀ ਲੱਭਿਆ। ਬੋਲਿਆ ਨਹੀਂ ਜਾਂਦਾ ਜਾਂਦਾ ਐ, ਜਿਵੇਂ ਉਹ ਪੰਜਾਬ ਲਈ ਬੋਲਦੇ ਸੀਗੇ, ਉਹ ਬੋਲ ਨਹੀਂ ਸਕਦੇ ਸੀ।
ਹਮ ਹਮ ਹਮ
ਜਿਵੇਂ ਬਾਕੀ ਬੈਠ ਕੇ ਚੁੱਪ ਕਰਕੇ, ਇਹਨਾਂ ਨੇ ਵੀ ਬੈਠੋ ਨਾ, ਐ ਫੜ ਕੇ ਰੱਖੋ ਤੇ ਫਿਰ ਜਦੋਂ ਬਾਹਰ ਨਿਕਲਦਾ ਹੈ ਫਿਰ ਕਿਵੇਂ ਆਉਂਦਾ, ਫਿਰ ਤੁਸੀਂ ਦੇਖਿਓ।
ਹਮ ਬਟ ਇਹ ਵੀ ਚਾਰਜ ਹੈਗਾ ਨਾ ਕਿ ਸੁਖਬੀਰ ਸੱਤਾ ਹੈ, ਪਿੰਡੀ ਹੈ, ਇਹਨਾਂ ਦੇ ਨਾਲ ਬਿਲਕੁਲ ਨਜ਼ਦੀਕੀ ਰਹੇ ਹੈ, ਕਲੋਜ਼ ਰਹੇ ਨੇ।
ਤੇ ਫਿਰ ਉਹਨਾਂ ਨੂੰ ਫੜ ਕੇ ਲਿਆਉਣ, ਫੜ ਕੇ ਲਿਆਉਣ ਤੇ ਪੁੱਛਣ
ਹਮ ਹਮ
ਜੇ ਜੇ ਉਹਨਾਂ ਨੂੰ ਲੱਗਦਾ ਹੈ ਸਾਨੂੰ। ਮੈਂ ਤਾਂ ਕਦੇ ਮਿਲੀ ਨਹੀਂ ਇਹਨਾਂ ਨੂੰ, ਮੈਂ ਉਹਨਾਂ ਦੀ ਵਾਈਫ ਹੈ, ਮੈਂ ਤਾਂ ਕਦੇ ਮਿਲੀ ਨਹੀਂ, ਮੈਂ ਤਾਂ ਦੇਖੇ ਨਹੀਂ ਕਦੇ।
ਹਮ ਮੈਮ, ਕੀ ਤੁਹਾਡੀ ਕੀ ਗੱਲ ਹੋਈ ਸੀਗੀ bikram majithia ਦੇ ਨਾਲ ਐਂਡ ਐਂਡ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਜੇ ਜੇ ਪੂਰਾ ਮਾਮਲਾ ਵੈਂਡੇਟਾ ਦਾ ਹੈ?
ਦੇਖੋ, ਇਸ ਕੁਝ ਹੈ ਹੀ ਨਹੀਂ। ਇਹ ਲੱਗੇ ਹੋਏ ਨੇ ਉਧਰ ਦੇ, ਇਹਨਾਂ ਨੂੰ ਬਸ ਇਹ ਹੈਗਾ ਕਿ ਕਿਸੇ ਤਰ੍ਹਾਂ ਇਹਨਾਂ ਦਾ ਮੂੰਹ ਬੰਦ ਕਰੀਏ। ਤੇ ਪੰਜਾਬ 'ਚ ਆਪ ਸਰਕਾਰ ਦੇ ਖਿਲਾਫ ਕੋਈ ਨਹੀਂ ਬੋਲਦਾ। ਜਿਹੜਾ ਬੋਲਦਾ ਹੈ ਉਹ ਮੂੰਹ ਚੁੱਪ ਕਰਾਉਣ ਲਈ, ਜਿਵੇਂ ਖਹਿਰਾ ਸਾਹਿਬ ਬੋਲਦੇ ਆ, ਉਹਨੂੰ ਉਹਨਾਂ ਨੂੰ ਕਿਸੇ ਤਰ੍ਹਾਂ ਚੁੱਪ ਕਰਾਈਏ। ਨਹੀਂ ਚੁੱਪ ਹੁੰਦੇ ਤਾਂ ਬੰਦ ਕਰੋ ਇਹਨਾਂ ਨੂੰ। ਤੇ ਜਿਹੜਾ ਇਹਨਾਂ ਨੇ ਕਰਨਾ ਹੈ ਕਰ ਲੈਣ, ਸਾਨੂੰ ਤਾਂ ਪਤਾ ਸੀ ਇਹ ਕਰਨਗੇ ਇੱਕ ਦਿਨ, ਇਸ ਤਰ੍ਹਾਂ ਹੀ ਕਰਨਗੇ।
ਹਮ ਉਹ ਟਵੀਟ ਵੀ ਕਰ ਰਹੇ ਸੀਗੇ।
ਤੇ ਹਾਂਜੀ, ਤੇ ਚਲੋ, ਜੋ ਜਿਹੜਾ ਕਰਨਾ ਸੀ ਕਰ ਲਿਆ ਤੇ ਹੁਣ ਲੱਭਣ, ਪ੍ਰੂਫ ਕਰਨ ਕੋਰਟ 'ਚ। ਪ੍ਰੂਫ ਤਾਂ ਕਰਨਾ ਪਊਗਾ ਕੋਰਟ 'ਚ ਕਿ ਤੁਹਾਨੂੰ ਸਾਡੇ ਖਿਲਾਫ ਕੀ ਲੱਭਿਆ।
ਸਾਨੂੰ ਸਾਡੇ ਸਾਡੇ ਕੋਲ ਕੁਝ ਲੁਕਾਉਣ ਲਈ ਹੈ ਨਹੀਂ। ਜੇ ਹੁੰਦਾ ਤਾਂ ਸਾਡੇ ਕੋਲ ਬਿਕਰਮ ਤੋਂ ਬੋਲਿਆ ਨਹੀਂ ਜਾਂਦਾ ਜਾਂਦਾ ਹੈ। ਜਿਵੇਂ ਉਹ ਪੰਜਾਬ ਲਈ ਬੋਲਦੇ ਸੀਗੇ, ਉਹ ਬੋਲ ਨਹੀਂ ਸਕਦੇ ਸੀ।
ਹਮ ਹਮ
ਜਿਵੇਂ ਬਾਕੀ ਬੈਠ ਕੇ ਚੁੱਪ ਕਰਕੇ, ਇਹਨਾਂ ਨੇ ਵੀ ਬੈਠ ਜਾਣਾ ਸੀ, ਪਰ ਕੁਝ ਹੈ ਹੀ ਨਹੀਂ।
ਹਮ ਪਰ ਇਹ ਟੇਲਰ ਰਹਿਣਗੇ ਕਿਉਂਕਿ ਸੁਖਪਾਲ ਖਹਿਰਾ ਦੇ ਉੱਤੇ ਕੇਸ ਹੋਇਆ ਸੀ ਤੇ ਉਹਦੇ ਬਾਅਦ ਉਹਨਾਂ ਦੇ ਇੰਨਾ ਵੋਕਲ ਨਹੀਂ ਸੀਗੇ, ਤੇ ਹੁਣ ਜਦੋਂ ਉਹ ਬਾਹਰ ਆਣਗੇ, ਜਦੋਂ ਬੇਲ ਹੋਈ ਹੈ, ਕਿਉਂਕਿ ਇੱਕ ਕੇਸ 'ਚ ਤਾਂ ਬੇਲ ਹੋ ਗਈ ਹੈ।
ਹਾਂਜੀ, ਤੁਸੀਂ ਸ਼ੇਰ ਨੂੰ ਨਾ ਐ ਫੜ ਕੇ ਰੱਖੋ ਤੇ ਫਿਰ ਜਦੋਂ ਬਾਹਰ ਨਿਕਲਦਾ ਹੈ, ਫਿਰ ਕਿਵੇਂ ਆਉਂਦਾ ਹੈ, ਫਿਰ ਤੁਸੀਂ ਦੇਖਿਓ।
ਹਮ ਬਟ ਇਸ ਮੁਸਕਾਨ ਦੇ ਪਿੱਛੇ ਕੁਝ ਦਰਦ ਹੈਗਾ?
ਹਾਂਜੀ, ਦਰਦ ਤਾਂ ਹੈ ਹੀ, ਕਿਉਂਕਿ ਜਿਹੜਾ ਦਰਦ ਤੁਸੀਂ ਮੇਰੇ ਬੱਚਿਆਂ ਨੂੰ ਦਿੱਤਾ ਹੈ, ਉਹ ਦਰਦ ਮੇਰੇ ਅੰਦਰ ਹੈ, ਕਿਉਂਕਿ ਬੱਚਿਆਂ ਦਾ ਦਰਦ ਸਭ ਤੋਂ ਜ਼ਿਆਦਾ ਹੁੰਦਾ ਹੈ।
ਹਮ
ਤੇ ਤੁਸੀਂ ਚਲੋ ਦਰਦ ਤਾਂ ਹੈ ਤੇ ਤੁਸੀਂ ਜਿਹੜਾ ਸਾਡੇ ਨਾਲ ਕੀਤਾ ਹੈ, ਪਰ ਮੈਨੂੰ ਮੈਂ ਮੈਂ ਇਹ ਨਹੀਂ ਸੋਚਦੀ ਕਿ ਤੁਸੀਂ ਆਓਗੇ ਫਿਰ ਤੁਹਾਡੇ ਨਾਲ ਕੀ ਹੋਊਗਾ, ਸਾਡੀ ਵਾਰੀ ਆਊਗੀ ਨਹੀਂ। ਉੱਪਰ ਰੱਬ ਹੈ, ਰੱਬ ਸਾਰਾ ਦੇਖਦਾ ਹੈ, ਆਪ ਸਭ ਠੀਕ ਕਰੂਗਾ। ਸਾਨੂੰ ਉਸ ਤੇ ਵਿਸ਼ਵਾਸ ਹੈ ਤੇ ਸਭ ਠੀਕ ਹੋਊਗਾ।
ਬਟ ਤੁਸੀਂ ਕਹਿ ਰਹੇ ਹੋ ਕਿ he is paying a price for being vocal,
ਹਾਂਜੀ,
ਹੈ ਨਾ? ਪਰਸੈਪਸ਼ਨ ਤੁਹਾਨੂੰ ਲੱਗਦਾ ਕਿ ਉਹ ਅਸਰ ਪਊਗਾ? ਕਿਉਂਕਿ you know ਇਹ ਪੁਰਾਣਾ ਕੇਸ ਚੱਲ ਰਿਹਾ ਡਰੱਗਸ ਵਾਲਾ। ਇੱਕ ਹੋ ਗਿਆ ਲੀਗਲ ਕੇਸ, ਇੱਕ ਹੋ ਗਿਆ ਪਰਸੈਪਸ਼ਨ ਬੈਟਲ। ਹੁਣ ਇਲੈਕਸ਼ਨਸ ਫਿਰ ਤੋਂ ਆਉਣ ਵਾਲੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮੁਸ਼ਕਿਲਾਂ ਪਹਿਲਾਂ ਨਾਲੋਂ ਹੀ ਕਾਫੀ ਜ਼ਿਆਦਾ ਨੇ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਤੁਸੀਂ ਲੱਗਦਾ ਕਿ you know Akali Dal ਦੇ rise from the ashes ਹੈ?
ਡਰੱਗਸ ਵਾਲਾ ਕੇਸ ਤਾਂ ਇਹਨਾਂ ਨੇ ਆਪ ਖਤਮ ਕਰਤਾ, ਹੈ ਹੀ ਨਹੀਂ ਕੁਝ। ਜਦ ਜਦ ਲੱਭਿਆ ਹੀ ਨਹੀਂ ਕੁਝ। ਜੇ ਕੁਝ ਸੀਗਾ ਡਰੱਗਸ ਵਾਲੇ ਕੇਸ 'ਚ ਤਾਂ ਫਿਰ ਚਲਾਨ ਪੇਸ਼ ਕਰਦੇ, ਚਾਰਜ ਸ਼ੀਟ ਕਰਦੇ, ਕੁਝ ਕੀਤਾ ਹੀ ਨਹੀਂ।
ਪਰ ਇਹ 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 ਬਿੱਟੂ ਔਲਖ ਨੇ ਜਾਂ ਤਲਬੀਰ ਗਿੱਲ ਨੇ, ਚਟੋਪਾਧਿਆਇ ਨੇ, ਇਹ ਸਾਰੇ ਹੁਣ ਬਿਆਨ ਦੇ ਰਹੇ ਹੈ। ਤੁਹਾਨੂੰ ਨਹੀਂ ਲੱਗਦਾ ਕਿ you know ਨਏ ਨਏ ਤੱਥ ਆ ਰਹੇ ਨੇ?
ਇਹਨੇ ਇਹ ਪਹਿਲਾਂ ਬਿਆਨ ਦੇ ਚੁੱਕੇ ਨੇ ਸਾਰੇ, ਇਹਨਾਂ ਦੇ ਬਿਆਨ ਹਾਈ ਕੋਰਟ ਹਾਈ ਕੋਰਟ 'ਚ ਦਰਜ ਹੋ ਚੁੱਕੇ ਨੇ ਸਾਰੇ।
ਹਮ
ਤੁਸੀਂ ਇਹਨਾਂ ਜੇ ਤੁਸੀਂ ਆਹ ਪੜੋਗੇ ਇਹਨਾਂ ਦੀ ਬੇਲ ਜਿਹੜਾ ਇਹਨਾਂ ਦਾ ਸੀਗਾ ਸਟੇਟਮੈਂਟ, ਸਾਰਾ ਕੁਝ ਇਸ 'ਚ ਹੈਗਾ। ਜਿਹੜੇ ਜੱਜ ਸਾਹਿਬ ਸੀਗੇ, ਸਾਰੇ ਪੜ੍ਹ ਕੇ ਇਹਨਾਂ ਨੇ, ਕੁਝ ਨਹੀਂ ਹੈ ਇਹਨਾਂ ਦੇ ਬਿਆਨਾਂ 'ਚ, ਕੁਝ ਨਹੀਂ ਹੈ।
ਕੁਛ ਨਹੀਂ।
ਉਹਨਾਂ ਨੇ ਕਿਹਾ ਸੀ ਕਿ ਬੋਨੀ ਅਜਨਾਲਾ ਨੇ ਬਿਆਨ ਦਿੱਤੇ ਸੀ ਸਿਕਿਉਰਿਟੀ ਲਈ।
ਹਮ
ਉਹ ਕਹਿ ਚੁੱਕੇ ਨੇ ਆਪਣੀ ਫਾਈਂਡਿੰਗ ਚ ਕਿ we have found nothing against Bikram Majithia, he is not guilty of any of the charges.
hmm ਹਮ
ਇਹ ਉਹਨਾਂ ਦੀ ਹੈਗੀ
ਪਰ ਇਹ ਵੀ ਚਾਰਜ ਹੈਗਾ ਨਾ ਕਿ ਸਤਬੀਰ ਸੱਤਾ ਹੈ, ਪਿੰਡੀ ਹੈ, ਇਹਨਾਂ ਦੇ ਨਾਲ ਬਿਲਕੁਲ ਨਜ਼ਦੀਕੀ ਰਹੇ ਹੈ, ਕਲੋਜ਼ ਰਹੇ ਨੇ।
ਤੇ ਫਿਰ ਉਹਨਾਂ ਨੂੰ ਫੜ ਕੇ ਲਿਆਉਣ, ਫੜ ਕੇ ਲਿਆਉਣ ਤੇ ਪੁੱਛਣ
ਹਮ ਹਮ
ਜੇ ਜੇ ਉਹਨਾਂ ਨੂੰ ਲੱਗਦਾ ਹੈ ਸਾਨੂੰ। ਮੈਂ ਤਾਂ ਕਦੇ ਮਿਲੀ ਨਹੀਂ ਇਹਨਾਂ ਨੂੰ, ਮੈਂ ਉਹਨਾਂ ਦੀ ਵਾਈਫ ਹੈ, ਮੈਂ ਤਾਂ ਕਦੇ ਮਿਲੀ ਨਹੀਂ, ਮੈਂ ਤਾਂ ਦੇਖੀ ਨਹੀਂ ਕਦੇ।
ਹਮ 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 ਬਟ ਜਿਸ ਤਰ੍ਹਾਂ ਉਹਨਾਂ ਦਾ ਅਰੈਸਟ ਹੋਇਆ, ਆਫੀਸ਼ੀਅਲ ਘਰ 'ਚ ਸਰਚਸ ਹੋਏ ਨੇ, ਵਿਜੀਲੈਂਸ ਦੀ ਰੇਡ ਪਈ ਨੇ, ਤੁਸੀਂ ਲੱਗਦਾ ਕਿ ਇਹ ਇੰਪੈਕਟ ਪਿਆ ਹੈ ਤੁਹਾਨੂੰ, ਫੈਮਿਲੀ ਨੂੰ? ਐਂਡ ਇੱਕ ਆਖਰੀ ਸਵਾਲ ਇਹ ਹੈ ਕਿ ਕਿੰਨਾ ਇੰਪੈਕਟ ਹੋਇਆ ਹੈ, ਤੁਸੀਂ ਵਰਿਡ ਹੋ ਉਹਨਾਂ ਦੀ ਸਿਕਿਉਰਿਟੀ ਜੇਲ੍ਹ 'ਚ, ਜਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਮੌਕ ਕੀਤਾ ਹਾਊਸ ਵਿੱਚ?
ਜੀ, ਮੈਂ ਮੈਂ ਵਰਿਡ ਨਹੀਂ ਹੈ, ਕਿਉਂਕਿ ਇਹ ਇੱਕ ਪਾਸੇ ਕਹਿੰਦੇ ਨੇ ਕਿ ਜਿਹੜੇ ਜਿਹੜਾ ਜਿਹੜਾ ਸੱਚ ਬੋਲਦੇ ਨੇ ਨਾ, ਉਹਨਾਂ ਤੇ ਕੇਸ ਹੁੰਦੇ ਨੇ। ਇਹ ਇਹ ਇਹਨਾਂ ਨੇ ਆਪ ਕਿਹਾ ਸੀਗਾ ਤੇ ਸੱਚ ਉਹੀ ਇਹ ਕਰ ਰਹੇ ਨੇ, ਜਿਹੜਾ ਸੱਚ ਬੋਲਦੇ ਨੇ ਉਹਨਾਂ ਤੇ ਕੇਸ ਕਰਤਾ।
ਹਮ
ਤੇ ਦੋ ਚੀਜ਼ਾਂ ਤਾਂ ਹੋ ਨਹੀਂ ਸਕਦੀਆਂ। ਤੁਸੀਂ ਇੱਕ ਇੱਕ ਪਾਸੇ ਕਹਿ ਰਹੇ ਹੋ ਕਿ ਤੁਸੀਂ ਡਰੱਗ ਚ ਫੜਿਆ ਹੈ, ਦੂਜੇ ਪਾਸੇ ਤੁਸੀਂ ਡੀਏ ਦਾ ਕਰ ਰਹੇ ਹੋ। ਗੱਲ ਤਾਂ ਇਹੀ ਹੈ ਕਿ ਜਿਹੜਾ ਸੱਚ ਬੋਲਦਾ ਤੁਸੀਂ ਉਹਨੂੰ ਫੜ ਲਿਆ। ਤੇ ਸਾਨੂੰ ਕੋਈ ਮਤਲਬ ਸਾਨੂੰ ਕੋਈ ਫਿਕਰ ਨਹੀਂ, ਸਾਨੂੰ ਪਤਾ ਹੈ, ਸਾਨੂੰ ਰੱਬ ਤੇ ਵਿਸ਼ਵਾਸ ਹੈ ਤੇ
ਐਂਡ ਸਪੋਰਟ ਮਿਲ ਰਿਹਾ ਅਕਾਲੀ ਦਲ ਦਾ ਸਭ ਦਾ
ਪੂਰਾ ਸਾਨੂੰ ਮਜੀਠੇ 'ਚ ਪੂਰਾ ਸਪੋਰਟ ਹੈ। ਦੋ ਹਜ਼ਾਰ ਸੱਤ ਤੋਂ ਅਸੀਂ ਉੱਥੇ ਸੇਵਾ ਕੀਤੀ ਹੈ ਤੇ ਲੋਕ ਸਾਡੇ ਨਾਲ, ਉਹ ਸਾਡਾ ਪਰਿਵਾਰ ਹੈ, ਹਲਕਾ ਨਹੀਂ ਹੈ, ਸਾਡਾ ਪਰਿਵਾਰ ਹੈ।
ਔਰ ਅਸਲੀ ਪਰਿਵਾਰ, ਬਾਦਲ ਪਰਿਵਾਰ।
ਬਿਲਕੁਲ ਪੂਰਾ
ਔਰ ਓਪੋਨੈਂਟਸ ਨੂੰ ਕੁਝ ਬੋਲਣਾ ਚਾਹੁੰਦੇ, ਉਹ ਵੀ ਸਪੋਰਟ ਹੈ।
ਪੂਰਾ ਨਾਲ ਹੈ। ਮੈਂ ਤਾਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇਹ ਜਿਹੇ ਮੌਕੇ ਸਾਰੇ ਸਾਡੇ ਨਾਲ ਖੜੇ ਨੇ ਤੇ ਸਾਡੇ ਸਪੋਰਟ ਸਪੋਰਟ ਚ ਨਿਕਲੇ ਨੇ, ਸੱਚ ਦੇ ਸਪੋਰਟ ਚ ਨਿਕਲੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗਨੀਵ ਕੌਰ ਜੋ ਕਿ ਗੱਲ ਕਰ ਰਹੇ ਸੀ ਸਾਡੇ ਨਾਲ, ਕੈਮਰਾ ਪਰਸਨ ਅਮਨ ਦੇ ਨਾਲ ਕਮਲਜੀਤ ਸੰਧੂ।